ਤੇ ਖਲੋਤਾ ਜਿਹੜਾ ਮਤਲਬ ਘੱਟ ਕੀਤੀ, ਉਹ ਇੱਥੇ ਰਹਿ ਗਿਆ ਤੇ ਉਹਨੂੰ ਜਾਣ ਕੇ ਭਜਾਤਾ ਹੈ।
ਕੀਤੀ ਉਹਨੇ ਵੀ।
ਕੀਤੀ ਉਹਨੇ ਵੀ ਹੈ।
ਉਹ ਤਾਂ ਉਹਦੀ ਮੈਂ ਸ਼ਰਾਬ ਰੁੜ ਗਈ ਆ ਜਦੋਂ ਸਰ।
ਇਹ ਆਪ ਵਿੱਚ ਬੈਠੇ ਸੀ ਦੂਜੀ ਗੱਡੀ ਦੇ ਵਿੱਚ।
ਹਾਂ ਸਰ, ਘੱਟੋ ਘੱਟ ਵੀ ਮੋੜ ਤੇ 120 30 ਦੀ ਸਪੀਡ ਤੇ ਉਹ ਆਉਂਦਿਆ ਸੀ, 120 30 ਤੇ ਉਹਨੇ ਚੁੱਕ ਕੇ ਗੱਡੀ ਉੱਥੋਂ ਮਾਰੀ ਆ ਤੇ ਵੇਖੋ ਗੱਡੀ ਕਿੱਥੇ ਆ ਗਈ ਹੈ।
ਉਹਨੇ ਚੁੱਕ ਕੇ ਗੱਡੀ ਮਾਰਤੀ ਇੱਧਰ।
ਦੋਵੇਂ ਗੱਡੀਆਂ ਇੱਥੇ।
ਹੈਂ?
ਨਹੀਂ, ਹੱਡੀ ਫ੍ਰੈਕਚਰ ਹੈ, ਤੁਸੀਂ ਦਿਖਾਇਓ ਭਾਈ, ਐਕਸਰਾ ਕਰਾਇਓ, ਹੱਡੀ ਫ੍ਰੈਕਚਰ ਗੱਡੀ।
ਅਜੇ ਤੇ ਬੱਚਿਆਂ ਨੂੰ ਸੰਭਾਲਣ ਦਾ ਹੈ ਨਾ।
ਸਿੱਧਾ ਸਾਹਮਣੇ ਸਿੱਧਾ ਵੱਜਾ, ਫਰੰਟ ਵੱਜਾ ਨਾ।
ਨਹੀਂ, ਪੇਟ ਤੇ ਨਹੀਂ ਆ, ਆ ਚੂੜੇ ਤੇ ਆ, ਉਧਰੋਂ ਇੱਥੇ ਆ।
ਚੂਲੇ ਦੇ ਜੀ ਗੁੱਝੀਆਂ ਸੱਟਾਂ ਲੱਗੀਆਂ ਹੋਈਆਂ ਜੀ ਇਹਨਾਂ ਦੇ।
ਉਹਨੂੰ ਮੈਂ
ਖੜਾ ਨਹੀਂ ਹੋਇਆ ਜਾ ਰਿਹਾ ਸੀ, ਬੋਲੀ ਨਹੀਂ।
ਮੇਰੇ ਕਦੀ ਬੋਲੀ ਨਹੀਂ ਮੈਂ ਉਹਨੂੰ ਚੁੱਕ ਹੀ ਛੱਡਿਆ। ਮੈਂ ਕਿਹਾ ਬੇਟਾ ਤੂੰ ਆਪਣੇ ਪੈਰਾਂ ਤੇ ਖੜਾ ਹੋ।
ਤੁਹਾਡਾ ਧੰਨਵਾਦ, ਧੰਨਵਾਦ ਵੀਰ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ।
ਉਹਨੂੰ ਐਂ ਛੱਡਣੇ ਨੇ ਵੀਰ ਜੀ, ਆਪਾਂ ਭਰਾ ਵਾਂ, ਤੁਸੀਂ ਆਪਣੇ ਬੱਚਿਆਂ ਤੇ ਜ਼ਿਆਦਾ ਮੇਜਰ
ਮਾਤਾ ਕਹਿੰਦੀ ਲੈਣੀ ਤੁਸੀਂ
ਕੀ ਆ ਜਿਹੜਾ ਲੈ ਕੇ ਆ
ਚਲੋ ਮਹਾਰਾਜ ਭਲਾ ਕਰੇ ਜੀ।
ਜੇ ਬੱਚਿਆਂ ਦਾ ਬੜਾ ਨੁਕਸਾਨ ਹੋਇਆ ਜੇ, ਬੱਚੇ ਹੀ ਵਿੱਚ ਚਾਰ, ਬੜਾ ਨੁਕਸਾਨ ਹੋਇਆ ਦੋਵਾਂ ਨੇ।
ਬਹੁਤ ਬੱਚਿਆਂ ਦਾ ਨੁਕਸਾਨ ਹੋਇਆ।
ਧੌਣ ਫਸੀ ਉਹਨੂੰ ਬੜੇ ਜ਼ੋਰ ਨਾਲ ਸਾਂਭ ਸਾਂਭ ਕੇ ਕੱਢਿਆ। ਐ ਮੈਂ ਉਹਦਾ ਤੇ ਉਹਨੂੰ ਵੀਰ ਨੂੰ ਪੁੱਛਣਾ ਕਿ ਉਹਦਾ ਫਰਮਾਨਾ ਕੋ ਜ਼ਿਆਦਾ ਸੀ ਉਹਦੇ ਐਕਸੀਡੈਂਟ।
ਆਹੋ, ਬੜਾ ਔਖਾ। ਇੱਕ ਮਿੰਟ ਆ ਗਿਆ ਯਾਰ, ਐਕਸੀਡੈਂਟ ਹੋਇਆ ਬੜਾ ਜ਼ਬਰਦਸਤ, ਆ ਗਿਆ
ਖੜਿਆ ਉਹਨੂੰ ਵਿਚਾਰੇ ਨੂੰ।
ਆ ਗਿਆ।
ਉਸ ਸਾਈਡ ਤੋਂ ਵੀ ਇਹ ਨੰਬਰ ਵੇਖੋ
ਇਹ ਸਾਡੀ ਗੱਡੀ ਜੀ, ਉਹਨਾਂ ਦੀ ਗੱਡੀ ਦੀ ਵੀ।
2 ਮਿੰਟ ਭਾਈ।
ਉਹਨਾਂ ਨੇ ਆਪੇ
ਲਿਆ ਕੇ ਚੁੱਕ ਕੇ ਮਾਰੀ ਗੱਡੀ ਇੱਧਰ।
ਵਿਖਾਤੀਆਂ, ਵਿਖਾਤੀਆਂ, ਵਿਖਾਤੀਆਂ।
ਇਹ ਨਾ ਇਹ ਢਾਸ ਲੈ ਕੇ ਮੋਟਰਸਾਈਕਲ
ਹਾਂਜੀ ਭਾਜੀ, ਕੀ ਨਾਂ ਜੀ ਆਪਣਾ?
ਤੁਸੀਂ ਦੱਸੋ ਜਰਾ।
ਮੇਰਾ ਨਾਮ ਅਮਨਪ੍ਰੀਤ ਜੀ।
ਯਾਰ ਵੀਰ ਮਾੜੀ ਸਪੋਰਟ
ਹਾਂਜੀ, ਕੀ ਹੋਇਆ ਜੀ, ਸਾਰਾ ਦੱਸਿਓ।
ਭਾਜੀ ਅਸੀਂ ਬਸ ਇੱਥੋਂ ਨਾ ਸਹਿਜੇ ਸਹਿਜੇ ਆਉਂਦੇ ਆ, ਇੱਧਰਲੀ ਸਾਈਡ ਆ ਥੱਲੇ ਵਾਲੀ,
ਰੱਖੋ ਭਾਈ ਵੀਰ ਨੂੰ, ਮਾੜੀ ਸਪੋਰਟ ਰੱਖੋ। ਬੜੇ ਪਿਆਰ ਨਾਲ ਆਏ ਵੀਰ।
ਅੱਛਾ ਜੀ, ਅੱਛਾ ਜੀ।
ਬਿਲਕੁਲ ਥੱਲੇ ਵਾਲੀ। ਅਸੀਂ ਇੱਥੇ ਆਉਂਦੇ, ਸਾਨੂੰ ਨਹੀਂ ਪਤਾ ਲੱਗਾ ਇੱਧਰੋਂ ਇੰਨੀ ਤੇਜ਼ ਕਿਤੇ ਆਈ ਆ, ਸਾਨੂੰ ਨਹੀਂ ਪਤਾ ਲੱਗਾ। ਸਾਨੂੰ ਪਤਾ ਉਦੋਂ ਲੱਗਾ ਵੀ ਜਦੋਂ ਅਸੀਂ ਉਹਦੇ ਵਿੱਚ ਪਿੱਛੇ ਗਏ ਆ।
ਤੁਸੀਂ ਗੱਡੀ 'ਚ ਹੀ ਜੀ?
ਦੀਵਾਰ ਦੇ ਨਾਲ
ਅਸੀਂ ਗੱਡੀ 'ਚ ਹਾਂ, ਮੈਂ ਸੀ, ਮੇਰਾ ਭਣਵਈਆ ਸੀ, ਇੱਕ ਮੇਰਾ ਬੇਟਾ ਬੇਟੀ, ਇੱਕ ਛੋਟਾ ਭਣੇਵਾਂ ਸੀ, ਇੱਕ ਭਣੇਵੀਂ ਸੀ।
ਕੀ ਕੰਡੀਸ਼ਨ ਕੀ ਹੈ ਉਹਨਾਂ ਦੀ ਹੁਣ?
ਉਹਨਾਂ ਦੀ ਕੰਡੀਸ਼ਨ, ਭਣੇਵੀਂ ਦੇ ਵੀ ਸੱਟ ਬਹੁਤ ਜ਼ਿਆਦਾ ਵਾ, ਮੇਰੇ ਬੇਟੇ ਦੇ ਵੀ ਸੱਟ ਇੱਥੇ ਆ, ਭਣਵਈਏ ਦੇ ਵੀ ਸਿਰ 'ਚ ਆ ਸੱਟਾਂ।
ਕਿਹੜੀ ਜਗ੍ਹਾ ਤੋਂ ਆ ਰਹੇ ਸੀ ਤੁਸੀਂ?
ਉਹਨਾਂ ਦੀ ਤੇ ਸਿਰ ਦੀ, ਉਹ ਤੇ
ਅਸੀਂ ਤਾਂ ਇੱਥੇ ਦਵਾਈਆਂ ਵਾਲੇ ਚੌਂਕ ਤੋਂ ਆ ਰਹੇ, ਗਮਾਨਪੁਰੇ ਚੱਲੇ ਹਾਂ।
ਤੇ ਕੀ ਕੰਡੀਸ਼ਨ ਕੀ ਹੈ ਉਹਨਾਂ ਦੀ ਜੀ?
ਕਾਫੀ ਸੱਟ ਆ।
ਕੰਡੀਸ਼ਨ ਉਹਨਾਂ ਦੀ ਸੱਟ ਕਾਫੀ ਜ਼ਿਆਦਾ ਵਾ,
ਹਸਪੀਟਲ ਲੈ ਗਏ ਇਹਨਾਂ ਨੂੰ ਵੀ, ਹੁਣ
ਤੇ
ਸੀਰੀਅਸ ਆ।
ਪਤਾ ਲੱਗੂਗਾ ਜੀ।
ਜਿਨ੍ਹਾਂ ਨੇ ਐਕਸੀਡੈਂਟ ਕੀਤਾ, ਡਰਿੰਕ ਡਰੂੰਕ ਕੀਤੀ ਸੀ ਕੋਈ ਉਹਨਾਂ ਨੇ?
ਉਹਨਾਂ ਸ਼ਰਾਬ ਪੀਤੀ ਫੁੱਲ, ਰੱਜੇ ਫੁੱਲ।
ਰੱਜੇ।
ਅਜੇ ਗੱਡੀ ਪਈਆਂ, ਸ਼ਰਾਬ ਨਾਲ ਰੱਜੇ ਫੁੱਲ।
ਗੱਡੀ 'ਚ ਬੋਤਲਾਂ ਪਈਆਂ।
ਉਹਨਾਂ ਸਾਨੂੰ ਚੁੱਕਿਆ ਤੱਕ ਨਹੀਂ ਆ, ਇੱਥੇ ਚੁੱਕਿਆ ਸਾਨੂੰ ਦੂਜੀ ਪਬਲਿਕ ਨੇ ਆ ਕੱਢਿਆ ਵਾ।
ਤੇ ਪੁਲਿਸ ਆ ਗਈ ਸੀ?
ਨਹੀਂ, ਇਹ ਮੌਕੇ ਤੇ ਬਾਅਦ ਚ ਆਏ ਆ ਜਦੋਂ ਇਹਨਾਂ ਵੇਖਿਆ ਵਾ।
ਤੇ ਕੀ ਮੰਗ ਕੀ ਆ ਤੁਹਾਡੀ?
ਮੰਗ ਵੇਖੋ, ਇਨਸਾਫ ਹੋਣਾ ਚਾਹੀਦਾ।
ਇਨਸਾਫ ਹੀ ਹੋਏਗਾ ਜੀ।
ਜਿਹੜੇ ਅੱਜ ਸਾਡੇ ਨਿੱਕੇ ਨਿੱਕੇ ਬੱਚੇ ਮਰ ਜਾਂਦੇ, ਕੌਣ ਜ਼ਿੰਮੇਵਾਰ ਸੀ? ਇਹਨਾਂ ਨੇ ਸ਼ਰਾਬ ਪੀ ਕੇ ਤੇ ਰੱਜ ਕੇ ਘਰ ਚਲ ਗਏ ਆ।
ਤੁਸੀਂ ਵੀ ਜ਼ਖਮੀ ਜੀ?
ਮੇਰੇ ਵੀ ਸੱਟਾਂ ਲੱਗੀਆਂ ਵਾ, ਮੈਂ ਤੇ ਬੇਟੀ ਨੂੰ ਛੱਡਣ ਆਇਆ ਵਾਂ ਇੱਥੇ ਲਾਗੇ।
ਸੱਟਾਂ ਲੱਗੀਆਂ ਨਾ, ਪੇਟ ਤੇ ਲੱਗੀਆਂ ਜੀ ਇਹਨੇ, ਪੇਟ ਤੇ ਲੱਗੀਆਂ, ਮੱਥੇ ਤੇ ਲੱਗੀਆਂ।
ਠੀਕ ਹੈ ਜੀ, ਠੀਕ ਹੈ ਜੀ, ਠੀਕ।
ਸਰ, ਮੇਰਾ ਨਾਮ ਅਨਿਲ ਕੁਮਾਰ।
ਹਾਂਜੀ,
ਸਰ, ਮੈਂ ਮੌਕੇ ਤੋਂ ਗੱਡੀ ਲੈ ਕੇ ਲੰਘਣ ਡਿਆ ਹਾਂ।
ਅੱਛਾ ਜੀ।
ਸਰ, ਮੈਂ ਵੇਖਿਆ ਵੀ ਇੱਧਰੋਂ ਇੱਕ ਆ ਵਾਈਟ ਰੰਗ ਦੀ ਆ ਗੱਡੀ ਆ ਰਹੀ ਹੈ ਰੈਪੀਡੋ, ਇਹਨੇ ਘੱਟੋ ਘੱਟ ਵੀ 120 30 ਦੀ ਸਪੀਡ ਤੇ ਹੋਣਾ ਵਾ, ਫੁੱਲ ਸ਼ਰਾਬ ਨਾਲ ਰੱਜਿਆ ਸੀ। ਸਰ, ਉਹਨੇ ਉੱਥੋਂ ਆ ਗੱਡੀ ਦੂਜੀ ਜਿਹੜੀ ਆ ਸਾਡਾ ਭਰਾ ਇਹ ਜਾਣਦਿਆ ਸੀ, ਇਹਦੇ ਵਿੱਚ ਤਿੰਨ ਬੱਚੇ, ਚਾਰ ਬੱਚੇ, ਨਾਲ ਉਹ ਮੇਰਾ ਇੱਕ ਵੀਰ ਛੋਟਾ ਚਲਾਉਂਦਿਆ ਸੀ, ਇੱਕ ਹੋਰ ਭਾਜੀ, ਸਾਰੇ ਆਪਣੇ ਗੁਰਸਿੱਖ ਬੰਦੇ ਨਾਮਦਾਮ ਵਾਲੇ। ਸਰ, ਉਹਨਾਂ ਨੇ ਪੀਤੀ ਚ ਐਡੀ ਤੇਜ਼ ਆ ਮੋੜ ਵੇਖੋ, ਆ ਮੋੜ ਆ ਹਾਈਵੇ ਤੋਂ, ਉਹਨਾਂ ਚੁੱਕ ਕੇ ਗੱਡੀ ਉੱਥੋਂ ਮਾਰੀ ਆ ਤੇ ਇੱਥੇ ਆ ਗਈ ਆ। ਸਰ, ਇੱਕ ਗੁੜੀਆਂ ਦੀ ਲੱਤ ਆ ਜਿਹੜੀ ਉਹ ਬਿਲਕੁਲ ਮਤਲਬ ਐ ਹੋਈ ਆ ਥੋੜ੍ਹੀ, ਚਲੋ ਉਹਦੀ ਹੱਡੀ ਮਹਾਰਾਜ ਸੁੱਖ ਰੱਖੇ, ਬਚਾ ਰੱਖੇ।
ਟਾਰੀ ਰੋਡ ਹੈ।
ਬੱਚਿਆਂ ਦੇ ਇੱਥੇ ਵੀ ਸੱਟ ਲੱਗੀ ਆ। ਸਾਡਾ ਜਿਹੜਾ ਡਰਾਈਵਰ ਭਰਾ ਸੀ ਉਹਦਾ ਵੀ ਉਹਨਾਂ ਬੁਰਾ ਬੁਰਾ ਹਾਲ ਕੀਤਾ। ਜਿਹੜਾ ਡਰਾਈਵਰ ਸੀ ਭਾਜੀ, ਦੂਜੇ ਬੰਦੇ ਨੇ ਮੌਕੇ ਤੋਂ ਜਾਣ ਕੇ ਭਜਾਇਆ ਕਿਉਂਕਿ ਉਹਦੇ ਤੇ ਪੈਰ ਨਹੀਂ ਲੱਗਣ ਦੇ ਸੀ ਥੱਲੇ,
ਡਰਿੰਕ
ਪੈਰ ਨਹੀਂ ਲੱਗ ਰਹੇ,
ਇੰਨੀ ਜ਼ਿਆਦਾ ਡਰਿੰਕ ਕੀਤੀ ਉਹਨੇ।
ਕੀਤੀ ਹੈ ਜੀ?
ਡਰਿੰਕ ਕੀਤੀ।
ਗੱਡੀ ਦੇ ਵਿੱਚ ਵੀ ਮਿਲੀ ਹੈ ਸ਼ਰਾਬ?
ਗੱਡੀ ਦੇ ਵਿੱਚ ਬੋਤਲਾਂ ਪਈਆਂ ਭਾਜੀ, ਬੋਤਲਾਂ ਖਾਲੀ ਪਈਆਂ ਵਾ,
ਬੋਤਲਾਂ ਪਈਆਂ ਜੀ।
ਤੇ
ਪਾਣੀ ਪਿਆ, ਭੁਜੀਆ ਪਿਆ ਜੇ, ਇਸ ਤੋਂ ਵੱਧ ਕੀ ਹੋ ਸਕਦਾ
ਕੀ ਕੰਡੀਸ਼ਨ ਕੀ ਆ ਜੀ ਜਿਹੜੇ ਉਹ ਦੂਸਰੇ ਐਕਸੀਡੈਂਟ ਜਿਨ੍ਹਾਂ ਦੀ ਗੱਡੀ ਦਾ ਕੀਤਾ, ਉਹਨਾਂ ਦੇ ਕੀ ਕੰਡੀਸ਼ਨ ਹੈ?
ਸਰ? ਵੇਖੋ, ਉਹਨਾਂ ਨੂੰ ਤੇ ਹਸਪੀਟਲ ਭੇਜਿਆ ਜੇ। ਉਹ ਵੀ ਇੱਕ ਵੀਰ ਰਾਹਗੀਰ ਸੀ, ਉਹਨੇ ਬਲੈਰੋ ਤੇ ਆਇਆ, ਉਹਨੇ ਉਸੇ ਵੇਲੇ ਜਦੋਂ ਵੇਖਿਆ ਵਾ ਵੀ ਹਾਲ ਮਾੜਾ ਵਾ ਤੇ ਪਾ ਕੇ ਗੱਡੀ 'ਤੇ ਅਰੋੜਾ ਹਸਪੀਟਲ ਲੈ ਗਿਆ। ਹੁਣ ਤੇ ਇਹਦੇ ਵਿੱਚ ਦੋ ਜਣੇ ਸੀ, ਦੋਵੇਂ ਡਰਿੰਕ ਕੀਤੀ ਫੁੱਲ।
ਤੇ ਇਹ ਗੱਡੀ ਦੇ ਵਿੱਚ ਕਿੰਨੇ ਸਵਾਰ ਸੀ ਜੀ ਦੂਜੀ?
ਇੱਕ ਫੜਿਆ ਗਿਆ ਵਾ, ਦੂਜਾ ਜਿਹੜਾ ਡਰਾਈਵਰ ਸੀ ਚਲਾਉਣ ਦਿਆ ਉਹ ਭੱਜ ਗਿਆ ਵਾ, ਇੱਕ ਜਣਾ ਫੜਿਆ ਗਿਆ।
ਪੁਲਿਸ ਆ ਗਈ ਹੈ ਜੀ?
ਹਾਂਜੀ ਭਾਜੀ, ਪੁਲਿਸ ਮੌਕੇ ਤੇ ਆਏ ਆ, ਉਹ ਆਪਣੀ
ਨਹੀਂ ਨਹੀਂ ਵੀਰ ਜੀ, ਬੇਨਤੀ ਸੁਣਿਓ,
ਨਾਲ ਹੀ ਥਾਣਾ ਜੀ।
ਦੋ। ਹਾਂਜੀ ਹਾਂਜੀ ਭਾਈ।
ਮੈਂ ਤੁਹਾਨੂੰ ਦੱਸਦਾ
ਆ ਭਾਜੀ ਵੀ ਨਾਲ ਮੌਕੇ ਤੇ ਸੀ,
ਹਾਂਜੀ ਹਾਂਜੀ ਭਾਈ।
ਵੀਰ ਜੀ, ਬੇਨਤੀ ਸੁਣੋ, ਕੋਈ ਪੁਲਿਸ ਨਹੀਂ ਆਈ। ਸਾਹਮਣੇ ਉਹ ਜਿਹੜੀ ਗੱਡੀ ਹੁਣ ਖੜੀ ਆ ਨਾ, ਇਦਾਂ ਗੱਡੀ ਖੜੀ ਸੀ, ਉਹਨਾਂ ਵੇਖ ਕੇ ਜਦੋਂ
ਹਾਂਜੀ ਹਾਂਜੀ।
ਪੁਲਿਸ ਵਾਲੇ ਹੁਣ ਆਏ ਆ
ਐਕਸੀਡੈਂਟ ਗੱਡੀ ਵੇਖ ਕੇ ਨਾ, ਐਕਸੀਡੈਂਟ ਵੇਖ ਕੇ ਨਿਕਲ ਗਿਆ, ਕੋਈ ਨਹੀਂ ਆਇਆ। ਉੱਥੇ ਮੌਜੂਦਾ ਇੱਕ ਕੋਈ ਹਵਾਲਦਾਰ ਕੋਈ ਖੜਾ ਸੀਗਾ, ਮੈਂ ਕੋ ਗਿਆ, ਮੈਂ ਕਿਹਾ ਵੀਰੇ ਐਕਸੀਡੈਂਟ ਹੋਇਆ ਤੇ ਤੂੰ ਇੱਥੇ ਆ ਕੇ ਦੇਖ। ਉਹਨੇ ਮੈਨੂੰ ਇਹ ਜਵਾਬ ਦਿੱਤਾ ਕਿ ਇਹ ਏਰੀਆ ਸਾਡੇ 'ਚ ਨਹੀਂ ਆਉਂਦਾ। ਹਾਲਾਂਕਿ ਤੇਰੇ ਏਰੀਏ 'ਚ ਨਹੀਂ ਆਉਂਦਾ, ਤੇਰੇ ਏਰੀਆ ਦੇ ਵਿੱਚ, ਪਰ ਇਨਸਾਨੀਅਤ ਦੇ ਨਾਤੇ ਤੇ ਤੁਸੀਂ ਆਓ।
ਇਨਸਾਨੀ ਨਾਤੇ।
ਸਰ, ਅਸੀਂ ਵੀ ਇਨਸਾਨੀਅਤ ਨਾਤੇ ਖਲੋਤੇ ਹਾਂ
ਭਾਜੀ ਉਹਦੇ ਵਿੱਚ ਲਾਈਵ ਟੈਲੀਕਾਸਟ ਚੱਲਿਆ ਵਾ। ਉਹਨੂੰ ਮੈਂ ਇਹ ਗੱਲ ਕਿਹਾ ਕਿ ਤੇਰਾ ਏਰੀਆ ਨਹੀਂ ਬੰਦਾ, ਤੂੰ ਲਾਈਵ ਕੋਈ ਇਨਸਾਨੀਅਤ ਦੇ ਨਾਤੇ ਇੰਨੀ ਜਨਤਾ ਖੜੀ ਹੋ ਗਈ ਆ ਇਨਸਾਨੀਅਤ ਦੇ ਨਾਤੇ, ਪਰ ਤੂੰ ਵੀ ਕੁਛ ਖੜ।
ਹੁਣ ਆਈ ਆ ਪੁਲਿਸ ਜੀ, ਹੁਣ ਆ ਗਈ।
ਹੁਣ ਆਏ ਆ, ਹੁਣ ਆ ਕੇ ਚੈੱਕ ਕਰਨ ਦੇ ਜੇ।
ਹੁਣ ਆ ਗਏ ਜੀ।
ਹਾਂਜੀ।
ਪਰ ਇਹਨਾਂ ਬੰਦਿਆਂ ਨੇ ਭਾਜੀ ਉਹਨਾਂ ਦਾ ਪਰਿਵਾਰ ਹਿਸਾਬ ਨਾਲ ਡੈਡ ਕੀਤਾ ਹੋਇਆ ਵਾ, ਪੂਰਾ ਡੈਡ ਕੀਤਾ ਹੋਇਆ, ਪੂਰੇ ਇੰਜਣ।
ਸਰ, ਪੂਰੇ ਇੰਜਰਡ ਹੈਗੇ ਆ, ਐਮਰਜੈਂਸੀ 'ਚ ਆ
ਮੇਰੇ ਹਿਸਾਬ ਨਾਲ ਤੇ ਭਾਈ ਸਾਰੇ ਮੇਰੇ 50 ਚੋਂ 100 ਚੋਂ ਨਾ 50% ਚਾਂਸ ਹੋਣੇ ਸਭ ਦੇ ਬੱਚਿਆਂ ਦੇ, ਛੋਟੇ ਛੋਟੇ ਬੱਚੇ ਸੀਗੇ, ਚਾਰ ਬੱਚੇ ਉਹਨਾਂ ਦੇ।
ਬੱਚੇ ਸਾਰੇ। ਬਹੁਤ ਜ਼ਿਆਦਾ ਬੁਰਾ ਉਹਨਾਂ ਨੇ ਗੱਡੀ ਮਾਰੀ ਆ। ਤੁਸੀਂ ਬਾਕੀ ਮੌਕਾ ਵਾਰਦਾਤ ਵੇਖ ਹੀ ਲਈ ਹੈ
ਬਾਕੀ ਤੂੰ ਮੇਰਾ ਵੀਰ ਸਿਆਣਾ, ਖੁਦ ਸਿਆਣਾ, ਤੂੰ ਵੀ ਚੈੱਕ ਕਰ ਸਕਦਾ ਮੇਰਾ ਭਰਾ।
ਠੀਕ ਹੈ।
ਇੱਕ ਬੰਦਾ ਇਹਨਾਂ ਨੇ ਭਜਾਤਾ ਜੇ, ਇੱਕੋ ਇਹਨਾਂ ਦਾ ਮੁੰਡਾ ਸੀ ਮੌਕੇ ਦੇ ਵਿੱਚ, ਉਹਨੂੰ ਵੀ ਅੱਜ ਵੀ ਦੋ ਤਿੰਨ ਬੋਤਲਾਂ ਕੱਢੀਆਂ ਨਾਲ ਇਹਨਾਂ ਤੋਂ ਵਿੱਚੋਂ ਬਾਅਦ 'ਚ।
ਓਕੇ ਜੀ, ਓਕੇ।
ਸਰ। ਇਹ ਅੱਜ ਕੱਲ੍ਹ ਦੇ ਮਾਂ ਪਿਓ ਨੂੰ ਵੇਖਣਾ ਚਾਹੀਦਾ ਵਾ, ਜਿਹੜੇ ਹਿਸਾਬ ਨਾਲ ਤੁਸੀਂ
ਮੇਰਾ ਵੀਰ ਇੱਕ ਬੇਨਤੀ ਕਰੀ,
2 ਮਿੰਟ ਭਾਈ।
ਬੱਚਿਆਂ ਨੂੰ ਗੱਡੀਆਂ ਦੇ ਕੇ ਜਵਾਨ ਦੇ ਕੇ ਬੱਚਿਆਂ ਨੂੰ ਤੋਰ ਦਿੰਦੇ ਜੇ, ਇੰਨਾ ਤੇ ਵੇਖੋ ਵੀ ਉਹ ਕੀ ਗੱਡੀ ਚਲਾਉਣ ਦੇ ਕਾਬਲ ਹੈਗਾ ਵਾ।
ਖਿੱਚ ਕੇ ਚਲਾਈ।
ਠੀਕ ਹੈ।
ਤੁਸੀਂ ਉਹਨੂੰ ਇੰਨੇ ਪੈਸੇ ਦੇ ਕੇ ਸ਼ਰਾਬਾਂ ਪਿਆ ਕੇ ਖੁੱਲ੍ਹ ਦਿੱਤੀਆਂ ਵਾ।
ਕਾਬਲ ਹੈ ਕਿ ਨਹੀਂ ਹੈ? ਸ਼ਰਾਬਾਂ ਨਸ਼ੇ।
ਕਿੰਨੀ ਕੁ ਉਮਰ ਸੀ ਜਿਹੜੇ ਗੱਡੀ ਚਲਾਉਂਦੇ ਸੀ?
ਸਰ, ਜਿਹੜੇ ਗੱਡੀ ਚਲਾਉਂਦੇ ਉਹਦੀ ਉਮਰ ਵੀ 22 23 ਸਾਲ ਹੋ ਗਈ,
ਨਹੀਂ ਜ਼ਿਆਦਾ, 30 30 ਪਲੱਸ ਹੈ, 30 ਪਲੱਸ।
30 32 ਸਾਲ, ਇੰਨਾ ਕੋਈ 30 32 ਸਾਲ ਇੰਨਾ ਹੈ।
ਠੀਕ ਹੈ ਭਾਈ, ਓਕੇ ਓਕੇ ਜੀ।
ਸ਼ੁਕਰੀਆ ਭਾਜੀ, ਸਾਨੂੰ ਇਨਸਾਫ ਚਾਹੀਦਾ ਵਾ।
ਕੀ ਹੋਇਆ ਜੀ ਸਾਰਾ ਦੱਸ।
ਵੇਖਣ ਦੇ ਵੀ ਜੀ, ਵੇਖਣ ਦੇ ਅਸੀਂ ਹੁਣੇ ਆਏ ਮੌਕੇ ਤੇ, ਵੇਖਣ ਦੇ ਜੋ ਹੈਗਾ ਅਸਲੀਅਤ ਉਹ ਕਰਾਂਗੇ ਆਪਾਂ।
ਅੱਛਾ, ਉਹ ਕੋਈ ਗੱਡੀਆਂ ਗੁੱਡੀਆਂ ਦਾ ਆਪਸ ਚ ਕਿੱਥੇ ਕੋਈ ਐਕਸੀਡੈਂਟ ਹੈ, ਦੱਸ ਦਿਓ ਜੀ।
ਗੱਡੀ ਇੰਡੀਆ ਕਿਹੜੀ ਹੋਇਆ ਵਾ?
ਇੰਡੀਆ ਗੇਟ ਦੋ ਕਾਰਾਂ ਆਪਸ ਚ ਜੀ।
ਹਾਂ, ਕਾਰਾਂ ਕਾਰਾਂ ਦੋ ਆਪਸ ਵਿੱਚ ਵੱਜੀਆਂ।
ਕਿੰਨੇ ਜ਼ਖਮੀ ਹੋਏ ਪਤਾ ਲੱਗਾ ਅਜੇ ਤੱਕ?
ਪਤਾ ਨਹੀਂ, ਇਹ ਤੇ ਮੌਕੇ ਤੇ ਪਹੁੰਚੇ ਹੀ ਆ, ਵੇਖਦੇ ਇਹਨਾਂ ਦੇ ਘਲਾਤੇ ਨਾ, ਦਾਖਲ ਕਰਾਤੇ ਇਹਨਾਂ ਨੇ ਜਾ ਕੇ।
ਤੇ ਪ੍ਰਾਈਵੇਟ ਹਸਪੀਟਲ ਦਾਖਲ ਕਰਾਏ ਜੀ ਕਿਤੇ?
ਪਤਾ ਨਹੀਂ, ਇਹ ਸਾਡੇ ਆਉਣ ਤੋਂ ਪਹਿਲਾਂ ਘਲਾਤੇ ਇਹਨਾਂ ਨੇ।
ਤੁਹਾਡੇ ਆਉਣ ਤੋਂ ਪਹਿਲਾਂ ਹੀ।
ਹਾਂ, ਪਹਿਲਾਂ ਘਲਾਤੇ।
ਤੇ ਗੱਡੀ 'ਚ ਸ਼ਰਾਬ ਸ਼ਰੂਬ ਦੀਆਂ ਬੋਤਲਾਂ ਵੀ ਮਿਲੀਆਂ ਜੀ।
ਕੋਈ ਨਹੀਂ, ਉਹ ਵੀ ਵੇਖਣ ਦੇ ਮੌਕੇ ਤੇ ਪਹੁੰਚੇ ਆ ਜੀ, ਵੇਖਦੇ ਸਾਰਾ ਹਿਸਾਬ ਕਿਤਾਬ ਵੇਖਦੇ, ਜੋ ਅਸਲੀਅਤ ਉਹ ਕਾਰਵਾਈ ਕਰ ਦਿੰਦੇ, ਕੋਈ ਗੱਲ ਨਹੀਂ।
ਧੰਨਵਾਦ ਜੀ।